ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਚਮਰੰਗ ਰੋਡ ਏਕਤਾ ਨਗਰ ਵਿਖੇ ਬਿਜਲੀ ਵਿਭਾਗ ਵੱਲੋਂ ਮੀਟਰ ਲਗਾਏ ਗਏ ਹਨ ਅਤੇ ਜਿਸ ਬਕਸੇ ਵਿੱਚ ਮੀਟਰ ਲਗਾਏ ਗਏ ਹਨ, ਉਸ ਦੇ ਬਾਹਰ ਕੋਈ ਵੀ ਦਰਵਾਜ਼ਾ ਨਹੀਂ ਲੱਗਿਆ ਹੋਇਆ ਬਕਸੇ ਨੂੰ, ਜਿਸ ਕਾਰਨ ਕੋਈ ਵੀ ਵੱਡਾ ਹਾਦਸਾ ਹੋ ਸਕਦਾ ਹੈ, ਕਿਉਂਕਿ ਨੇੜੇ ਹੀ ਦੁਕਾਨਾਂ ਹਨ ਅਤੇ ਕਿਨਾਰਿਓਂ ਲੋਕ ਵੀ ਲੰਘਦੇ ਹਨ, ਜਿਸ ਕਾਰਨ ਬਕਸੇ ਵਿੱਚ ਬਿਜਲੀ ਦੇ ਮੀਟਰ ਲੱਗੇ ਹਨ। ਨੇੜੇ ਦੇ ਦੁਕਾਨਦਾਰਾਂ ਨੇ ਆਖਿਆ ਕਿ ਕਈ ਵਾਰ ਬਿਜਲੀ ਵਿਭਾਗ ਨੂੰ ਇਸ ਦੀ ਜਾਣਕਾਰੀ ਦਿੱਤੀ ਗਈ ਹੈ, ਪਰ ਬਿਜਲੀ ਵਿਭਾਗ ਵੱਲੋਂ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ। ਸੋ ਉਹਨਾਂ ਦੀ ਮੰਗ ਹੈ ਕਿ ਜਲਦ ਤੋਂ ਜਲਦ ਬਿਜਲੀ ਦੇ ਮੀਟਰ ਜਿੱਥੇ ਲੱਗੇ ਹੋਏ ਹਨ, ਉਸ ਬਕਸੇ ਦੇ ਦਰਵਾਜ਼ੇ ਲਗਾਏ ਜਾਣ।
ਚਮਰੰਗ ਰੋਡ ਤੇ ਸਾਡਾ ਕੰਮ ਹੈਗਾ ਸਾਰਾ ਫਰਨਿਸ਼ਿੰਗ ਲਾਈਨ ਦਾ, ਜਿਹੜਾ ਬਹੁਤ ਜ਼ਿਆਦਾ ਟਫ ਹੈ ਵੀ ਜਿਸ ਤਰ੍ਹਾਂ ਮਰਜ਼ੀ ਕੋਈ ਅਗਨੀ ਹੋ ਜਾਵੇ ਤਾਂ ਪ੍ਰੋਬਲਮ ਆ ਸਕਦੀ ਹੈ।
ਇਹ ਮੁਸ਼ਕਲ ਕੀ ਲੱਗੇ ਮੀਟਰ?
ਮੁਸ਼ਕਲ ਹੈ, ਇਹਨਾਂ ਨੂੰ ਬੜੀ ਵਾਰੀ ਕਹਿ ਚੁੱਕੇ ਹਾਂ ਕਿ ਇਹਦੇ ਬੋਰਡ, ਇਹਦੇ ਸਾਰੇ ਢੱਕਣ ਢੱਕ ਦਿਓ, ਲੇਕਿਨ ਅਜੇ ਤੱਕ ਇਹਨਾਂ ਨੂੰ ਕੋਈ ਪੁੱਛਣ ਨਹੀਂ ਆਇਆ ਸਾਨੂੰ। ਬਹੁਤ ਵਾਰੀ, ਬਹੁਤ ਵਾਰੀ ਕਹਿ ਬੈਠੇ ਹਾਂ ਅਸੀਂ। ਫਿਰ ਅੱਗੇ ਪਲਾਈ ਬੋਰਡ ਲਾ ਕੇ ਰੱਖਦੇ ਹਾਂ, ਪਤਾ ਨਹੀਂ ਹੁੰਦਾ ਕਿਉਂਕਿ ਕੋਈ ਵੀ ਬੱਚਾ ਆਣ ਕੇ ਸ਼ਰਾਰਤ ਕਰ ਜਾਵੇ, ਕਿਸੇ ਦਾ ਵੀ ਕਿਸੇ ਹੱਥ ਲੱਗ ਜਾਵੇ ਤੇ ਕਿਸੇ ਟਾਈਮ ਵੀ ਕੋਈ ਪ੍ਰੋਬਲਮ ਹੋ ਜੇ ਅਣਹੋਣੀ ਹੋ ਸਕਦੀ ਹੈ। ਲੇਕਿਨ ਅਸੀਂ ਪ੍ਰਸ਼ਾਸਨ ਨੂੰ ਬਹੁਤ ਵਾਰੀ ਕਿਹਾ ਵਾ, ਕੋਈ ਆਇਆ ਨਹੀਂ ਅਜੇ ਤੱਕ। ਨਹੀਂ, ਇਹਦੇ ਬਾਰੇ ਕੋਈ ਨਹੀਂ ਆਇਆ ਜੀ।
ਨਹੀਂ, ਗੱਲ ਕੀਤੀ ਕਦੀ ਕਾਉਂਸਲਰ ਨਾਲ ਵੀ ਇਹਦਾ?
ਕੌਂਸਲਰ ਨਾਲ ਇਹਦੇ ਬਾਰੇ ਹਾਲੇ ਤੱਕ ਅਸੀਂ ਗੱਲ ਨਹੀਂ ਕੀਤੀ, ਕਰਾਂਗੇ ਜ਼ਰੂਰ ਹੁਣ ਅੱਗੇ। ਅਸੀਂ ਉਹਨਾਂ ਨੂੰ ਕਿੰਨੀ ਵਾਰੀ ਕਹਿ ਬੈਠੇ ਹਾਂ, ਇੱਥੇ ਲੰਘਦੇ ਹੁੰਦੇ ਜਿਹੜੇ ਬਿਜਲੀ ਵਾਲੇ ਆਉਂਦੇ ਨੇ, ਉਹਨਾਂ ਨੂੰ ਅਸੀਂ ਕਿਹਾ ਵੀ ਇਹਦਾ ਕੋਈ ਸੋਚੋ, ਕਿਸੇ ਬੱਚੇ ਦਾ ਹੱਥ ਲੱਗ ਗਿਆ, ਬਾਅਦ 'ਚੋਂ ਕੌਣ ਜ਼ਿੰਮੇਵਾਰ ਹੈ? ਲੇਕਿਨ ਅਜੇ ਤੱਕ ਕੋਈ ਨਹੀਂ ਆਇਆ ਇੱਥੇ।
ਮੀਟਰ ਖੁੱਲ੍ਹਾ ਹੈਗਾ, ਕਿਸੇ ਵੇਲੇ ਵੀ ਬੱਚੇ ਵਗੈਰਾ ਹੱਥ ਲਾ ਸਕਦੇ, ਜਿਸ ਤਰ੍ਹਾਂ ਬੰਦਾ ਵਰਕਰ ਕੰਮ ਕਰਦੇ, ਕਿਸੇ ਦਾ ਵੀ ਗਲਤੀ ਨਾਲ ਹੱਥ ਲੱਗ ਸਕਦਾ, ਜਿਹਦੇ ਨਾਲ ਕੋਈ ਨੁਕਸਾਨ ਹੋ ਸਕਦਾ ਹੈ। ਇਹ ਤਾਰਾਂ ਦੀ ਕਾਫੀ ਕੰਪਲੇਂਟ ਕੀਤੀ ਹੈ, ਤਾਰਾਂ ਵੀ ਸਾਰੀਆਂ ਲਟਕੀਆਂ ਹੋਈਆਂ, ਕੋਈ ਕੰਪਲੇਂਟ ਦੀ ਅਜੇ ਤੱਕ ਸੁਣਵਾਈ ਨਹੀਂ ਹੋਈ। ਪਤਾ ਨਹੀਂ, ਫੋਨ ਕਰਦੇ ਹੀ ਦਾ ਲੇਕਿਨ ਕੋਈ ਨਹੀਂ ਆਉਂਦਾ। ਜੇ ਸਾਨੂੰ ਤਾਂ ਲੱਗਦਾ, ਲੇਕਿਨ ਉਹਨਾਂ ਨੂੰ ਨਹੀਂ ਲੱਗਦਾ ਕਿ ਇਸੇ ਕਰਕੇ ਕਾਫੀ ਵਾਰੀ ਕੰਪਲੇਂਟ ਕਰ ਚੁੱਕੇ ਆ।
ਇਹਦਾ ਤਾਂ ਖਤਰਾ ਹੀ ਬੜਾ ਨੇ।
ਕੀ ਖਤਰਾ ਹੈ?
ਬਹੁਤ ਜ਼ਿਆਦਾ।
ਕੀ ਖਤਰਾ ਹੈ?
ਪਰ ਸਰਕਾਰ ਗੌਰ ਨਹੀਂ ਕਰਦੀ ਕਿਸੇ ਚੀਜ਼ ਤੇ ਵੀ। ਉਹ ਆਂਹਦੇ ਅਸੀਂ ਕੰਮ ਕਰਨਾ ਹੀ ਨਹੀਂ, ਕਰਕੇ ਖੁਸ਼ ਹੀ ਨਹੀਂ। ਇਹ ਜਹਾਜ਼ਗੜ੍ਹ ਇਲਾਕਾ, ਆਬਾਦੀ ਏਕਤਾ ਨਗਰ, ਰਵਿਦਾਸ ਰੋਡ।
ਤੇ ਮੀਟਰ?
ਇਹ ਇੱਦਾਂ ਹੀ ਮੀਟਰ ਰਹਿੰਦੇ ਆ, ਭਾਵੇਂ ਉਹ ਬਲ ਵੀ ਜਾਣ। ਉਹਨਾਂ ਨੂੰ ਤੁਹਾਡਾ ਮੀਟਰ ਕਿਉਂ ਬਲਿਆ, ਕੀ ਗੱਲ ਆ? ਉਹਨਾਂ ਤੁਹਾਨੂੰ ਉਲਟਾ ਆਖਣਾ ਜਿਸ ਤਰ੍ਹਾਂ ਪੁਲਿਸ ਕਹਿੰਦੀ ਹੈ। ਕੋਈ ਡਰਦਾ ਹੀ ਨਹੀਂ ਇੱਥੇ ਹੁਣ। ਤੇ ਇੱਦਾਂ ਖੁੱਲ੍ਹੇ ਛੱਡ ਦਿੰਦੇ, ਭਾਵੇਂ ਇਹ ਵੀ ਪੁੱਟ ਕੇ ਲਾਂਭੇ ਲੂੰਬੇ ਕਰ ਦੋ, ਕੋਈ ਗੱਲ ਨਹੀਂ, ਸਾਡੀ ਸਿਹਤ 'ਤੇ ਅਸਰ ਨਹੀਂ ਹੈਗਾ।
ਅੰਮ੍ਰਿਤਸਰ ਜਹਾਜ਼ਗੜ੍ਹ ਏਕਤਾ ਨਗਰ ਵਿੱਚ ਅਸੀਂ ਖੜ੍ਹੇ ਹਾਂ ਤੇ ਤੁਹਾਨੂੰ ਜਦੋਂ ਤਸਵੀਰਾਂ ਵੀ ਸਾਂਝੀਆਂ ਪਹਿਲਾਂ ਕੀਤੀਆਂ ਸਨ ਕਿ ਇੱਥੇ ਇੱਕ ਮੀਟਰ ਦਾ ਬਕਸਾ ਜਿਹੜਾ ਖੁੱਲ੍ਹਾ ਹੋਇਆ, ਲਾਗੇ ਦੁਕਾਨਾਂ ਵੀ ਹਨ ਅਤੇ ਦੁਕਾਨਦਾਰਾਂ ਨੇ ਗੱਲਬਾਤ ਕਰਦਿਆਂ ਹੋਇਆਂ ਆਖਿਆ ਕਿ ਵੱਡਾ ਹਾਦਸਾ ਵੀ ਹੋ ਸਕਦਾ, ਇਹਦੇ ਵਿੱਚੋਂ ਕੋਈ ਚੰਗਿਆੜੀ ਨਿਕਲਦੀ ਹੈ ਤਾਂ ਕੌਣ ਜ਼ਿੰਮੇਵਾਰ ਹੋਵੇਗਾ? ਉਹਨਾਂ ਨੇ ਬਿਜਲੀ ਵਿਭਾਗ ਨੂੰ ਅਪੀਲ ਕੀਤੀ ਹੈ ਕਿ ਇਸ ਬਕਸੇ ਦੇ ਅੱਗੇ ਕੋਈ ਨਾ ਕੋਈ ਇਹਦਾ ਇੰਤਜ਼ਾਮ ਕੀਤਾ ਜਾਵੇ, ਜੋ ਇਹਨੂੰ ਕਵਰ ਕੀਤਾ ਜਾਵੇ, ਤਾਂ ਜੋ ਇੱਥੋਂ ਲੰਘਣ ਵਾਲੇ ਲੋਕ ਆ, ਉਹਨਾਂ ਵੀ ਕੋਈ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ, ਤਾਂ ਜੋ ਉਹਨਾਂ ਦੀ ਦੁਕਾਨਦਾਰੀ ਵੀ ਪ੍ਰਭਾਵਿਤ ਨਾ ਹੋ ਸਕੇ। Amritsar Fastway khabarnama ਸਹਿਯੋਗੀ ਵਿਜੇ ਕੁਮਾਰ ਦੇ ਨਾਲ ਰਕੇਸ਼ ਕੁਮਾਰ।